SSP ਸਾਹਿਬ ਵੱਲੋਂ ਜਿਹੜੇ ਅੱਜ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਪੈਸ਼ਲ ਨਾਕਾ ਬੰਦੀ ਜਿਹੜੀ ਹੈ ਆਲ ਸਿਟੀ ਦੀ ਕੀਤੀ ਗਈ ਹੈ ਔਰ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਵੀ ਸ਼ੱਕੀ ਪਰਸਨ ਘੁੰਮ ਰਿਹਾ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਵਿਦਆਊਟ ਨੰਬਰ ਚੈਕਿੰਗ ਕੀਤੀ ਜਾ ਰਹੀ ਹੈ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਪਾਇਆ ਜਾ ਰਿਹਾ ਹੈ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ ਡਰਿੰਕਿੰਗ ਦੇ ਚਲਾਨ ਕੀਤੇ ਜਾ ਰਹੇ ਹੈ ਔਰ ਸਿਟੀ ਦੀ ਪ੍ਰੋਪਰ ਪੂਰੀ ਚੈਕਿੰਗ ਜਿਹੜੀ ਹੈ ਉਹ ਪੀਸੀਆਰ ਦੇ ਨਾਲ ਕਰ ਰਹੇ ਆ ਕੋਈ ਸਾਨੂੰ ਪਟਾਕੇ ਵਾਲਾ ਕੋਈ ਸਲੰਸਰ ਹੈਵੀ ਸਲੰਸਰ ਜਿਨ੍ਹਾਂ ਨੇ ਕਰਵਾਏ ਹੁੰਦੇ ਆ ਉਹਨਾਂ ਦੇ ਵੀ ਰੌਂਡ ਅਪ ਕੀਤਾ ਜਾ ਰਿਹਾ ਹੈ ਔਰ ਸਿਟੀ ਥਾਣੇ ਨੂੰ ਜਿਹੜਾ ਹੈ ਉਹ ਅਸੀਂ ਭੇਜ ਰਹੇ ਹਾਂ ਕਹਿੰਦਾ ਚਲਾਨ ਕਰ ਰਹੇ ਹਾਂ ਸ਼ਹਿਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਨਵਾਂ ਸਾਲ ਆ ਰਿਹਾ ਹੈ ਉਹਦੇ ਵਿੱਚ ਘਬਰਾਣ ਦੀ ਜਾਂ ਡਰਨ ਦੀ ਕੋਈ ਲੋੜ ਨਹੀਂ ਹੈਗੀ ਸਾਡੇ ਨਾਲ ਸਹਿਯੋਗ ਕਰਨ ਜੇ ਕੋਈ ਸ਼ੱਕੀ ਪਰਸਨ ਜਿਹੜਾ ਕੋਈ ਨਜ਼ਰ ਆਂਦਾ ਹੈ ਜਾਂ ਕੋਈ ਸ਼ੱਕੀ ਵਸਤੂ ਨਜ਼ਰ ਆਂਦੀ ਹੈ ਉਹ ਸਾਨੂੰ ਦੱਸਿਆ ਜਾਵੇ ਕੰਟਰੋਲ ਰੂਮ ਦੇ ਨੰਬਰ ਤੇ ਦੱਸਿਆ ਜਾਵੇ ਐਸ ਐਚਓ ਸਿਟੀ ਦੇ ਫੋਨ ਨੰਬਰ ਤੇ ਦੱਸਿਆ ਜਾਵੇ ਅਸੀਂ 24 ਘੰਟੇ ਜਿਹੜੇ ਆ ਆਪਦੀ ਸੇਵਾ ਲਈ ਹਾਜ਼ਰ ਆ